ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੇਖੋ, ਮੇਰਾ Dressing table ਸੀ, ਇਹਦੇ ਉੱਤੇ ਨਾ ਮਤਲਬ ਇੱਦਾਂ ਕਬੂਤਰ ਨੇ ਆਲ੍ਹਣਾ ਬਣਾ ਲਿਆ। ਸੋ ਤੁਸੀਂ ਦੇਖ ਸਕਦੇ ਹੋ।
ਸਾਡੇ ਆਲ੍ਹਣੇ ਤੇ ਆਲ੍ਹਣਾ ਬਣਾ ਲਿਆ।
ਤੇ ਮੈਂ ਦੋ ਦਿਨ ਨਾ ਆਪਦੇ ਪੇਕੇ ਉੱਥੇ ਗਈ ਸੀਗੀ, ਮਾਸੀ ਕੋਲ ਗਈ ਹੋਈ ਸੀਗੀ। ਦੋ ਦਿਨਾਂ ਦੇ ਵਿੱਚ ਵਿੱਚ ਆਹ ਕੰਮ ਹੋ ਗਿਆ ਤੇ ਸਾਹਿਬ ਨੂੰ ਜਮਾਂ ਧਿਆਨ ਨਹੀਂ ਸੀਗਾ ਬਈ ਮੈਂ ਇੱਥੋਂ ਚੱਕਦਾ ਜਾਂ ਕੁਛ ਕਰਾਂ, ਹੈ ਨਾ। ਉਹ ਜਾਲੀ ਵਾਲਾ ਗੇਟ, ਬੈਕ ਕੈਮਰਾ ਕਰਕੇ ਮੈਂ ਤੁਹਾਨੂੰ ਦਿਖਾਉਣੀ ਆ, ਬੈਕ ਕੈਮਰਾ ਕਰਕੇ ਉਹ ਜਾਲੀ ਵਾਲਾ ਗੇਟ ਖੁੱਲ੍ਹਾ ਛੱਡ ਦਿੰਦੇ ਸੀ।
ਕਬੂਤਰ ਤੇਰੇ ਤੋਂ ਡਰਦੇ ਨੇ।
ਇੱਕ ਸਾਡੇ ਇੱਧਰ ਏਸੀ ਵਿੰਡੋ ਸੀਗੀ, ਪਹਿਲਾਂ ਪਹਿਲਾਂ ਏਸੀ ਲੱਗਿਆ ਸੀ, ਤਾਂ ਕਰਕੇ ਸਾਡੇ ਇੱਥੋਂ ਦੀ ਵੀ ਕਬੂਤਰ ਆ ਜਾਂਦੇ ਜੇ ਅਸੀਂ ਗੇਟ ਬੰਦ ਕਰ ਦਿੰਦੇ। ਤਾਂ ਕਰਕੇ ਸਰਦਾਰ ਸਾਹਿਬ ਦੋਨੇ ਚੀਜ਼ਾਂ ਖੋਲ੍ਹ ਦਿੰਦੇ, ਖਿੜਕੀਆਂ ਵੀ ਅਤੇ ਉੱਧਰ ਵੀ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ ਮੈਂ। ਉਹ ਸਰਦਾਰ ਸਾਹਿਬ ਨਾ ਉੱਥੋਂ ਗੇ ਜਾਲੀ ਵਾਲਾ ਗੇਟ ਖੋਲ੍ਹ ਦਿੰਦੇ ਆ, ਤਾਂ ਕਰਕੇ ਉੱਥੋਂ ਅੰਦਰ ਆ ਜਾਂਦੇ ਆ ਕਬੂਤਰ। ਸੋ ਵੈਸੇ ਵੀ ਆਂਡਾ ਵਗੈਰਾ ਤਾਂ ਇਹਦੇ ਵਿੱਚ ਕੋਈ ਹੈ ਨਹੀਂ, ਐਗ ਵਗੈਰਾ ਉਹਨਾਂ ਦਾ, ਅਤੇ ਪਰ ਹੁਣ ਆਪਾਂ ਇਹਨੂੰ ਚੱਕ ਦਾਂਗੇ ਇੱਥੋਂ। ਫਿਰ ਉਸ ਤੋਂ ਬਾਅਦ ਸਾਰਾ ਮੈਂ ਆਲ੍ਹਣਾ ਵਗੈਰਾ ਚੱਕ ਕੇ ਨਾ ਮਤਲਬ ਰੱਖਤਾ ਸੀਗਾ। ਪਹਿਲਾਂ ਤਾਂ ਮੈਨੂੰ ਐਂ ਸੀ ਵੀ ਐਂ ਚੱਕਦਾ ਅਤੇ ਪਰ ਉਹ ਹਜੇ ਪੂਰਾ ਚੰਗੀ ਤਰ੍ਹਾਂ ਨਹੀਂ ਸੀ ਬਣਿਆ, ਇਸ ਕਰਕੇ ਆਪਾਂ ਉਸ ਤਰ੍ਹਾਂ ਹੀ ਚੱਕ ਕੇ ਮੈਂ ਮਤਲਬ ਬਾਹਰ ਰੱਖਿਆ ਹੀ ਸੀਗੀ, ਕੰਧ ਜਿਹੀ 'ਤੇ ਰੱਖਤਾ ਸੀਗਾ ਵੀ ਜੇ ਹੈ ਨਾ ਉਹਨਾਂ ਨੂੰ ਲੋੜ ਹੋਈ ਦੁਬਾਰਾ ਚੱਕ ਕੇ ਵਿਚਾਰੇ ਲੈ ਜਾਣਗੇ। ਪਰ ਕੀ ਕਰਦੇ, ਅੰਦਰ ਤਾਂ ਬਣਵਾ ਬਣਾਉਣ ਦੇ ਨਹੀਂ ਸਕਦੇ ਨਾ, ਬਸ ਇਸ ਵਜ੍ਹਾ ਕਰਕੇ ਆਪਣਾ ਸੀਗਾ, ਫਿਰ ਚੱਕਤਾ ਸੀਗਾ ਆਪਾਂ ਉੱਥੋਂ ਸਾਰਾ, ਮਤਲਬ ਜਿੰਨੇ ਵੀ ਉਹਨਾਂ ਨੇ ਡੱਕੇ ਵਗੈਰਾ ਜੇ ਵਿਚਾਰਿਆਂ ਨੇ ਪਤਾ ਨਹੀਂ ਕਿਵੇਂ ਇਕੱਠੇ ਕੀਤੇ ਹੋਣਗੇ, ਪਰ ਵਾਹਿਗੁਰੂ ਨੂੰ ਧਿਆ ਕੇ ਮੈਂ ਫਿਰ ਚੱਕਤਾ ਸੀ ਸਾਰਾ।
ਬੁਰਾ ਤਾਂ ਮੈਨੂੰ ਬਹੁਤ ਲੱਗਿਆ ਨਾ ਜਦੋਂ ਮੈਂ ਉਹ ਕੀਤਾ, ਮਤਲਬ ਆਲ੍ਹਣਾ ਵਗੈਰਾ ਚੱਕਤਾ ਉੱਥੋਂ ਅਤੇ ਪਰ ਫਿਰ ਆਪਾਂ ਵੀ ਨਾ ਅੰਦਰ ਥੋੜ੍ਹੀ ਬਣਾਉਣ ਦੇ ਸਕਦੇ ਸੀਗੇ ਹੈ ਨਾ। ਅਤੇ ਮਤਲਬ ਉੱਥੇ ਕਾਫੀ ਮਤਲਬ ਦੋ ਤਿੰਨ ਦਿਨ ਲੱਗ ਗਏ ਸੀਗੇ ਮੈਨੂੰ ਲੱਗਦਾ, ਮੈਂ ਕਿਤੇ ਗਈ ਸੀਗੀ ਰਿਸ਼ਤੇਦਾਰੀ 'ਚ ਉੱਥੇ ਨਾ, ਤਾਂ ਕਰਕੇ। ਅਤੇ ਸਾਹਿਬ ਨੇ ਧਿਆਨ ਨਹੀਂ ਦਿੱਤਾ, ਕੰਮ 'ਤੇ ਜਾਂਦੇ ਸੀ, ਗੇਟ ਖੁੱਲ੍ਹਾ ਛੱਡ ਦਿੰਦੇ ਸੀ। ਮੇਰੀ ਆਦਤ ਆ, ਮੈਂ ਸਫਾਈ ਕਰਕੇ ਨਾ ਜਾਲੀ ਵਾਲੇ ਗੇਟ ਬੰਦ ਕਰ ਦਿੰਦੀ। ਇਹਨਾਂ ਦੀ ਪਤਾ ਨਹੀਂ ਕੀ ਗੰਦੀ ਆਦਤ ਹੈਗੀ, ਉਹ ਖਿੜਕੀਆਂ ਵੀ ਖੋਲ੍ਹ ਦਿੰਦੇ ਨੇ, ਜਾਲੀ ਵਾਲਾ ਗੇਟ ਵੀ ਖੋਲ੍ਹ ਦਿੰਦੇ ਨੇ। ਇਸ ਵਜ੍ਹਾ ਕਰਕੇ ਫਿਰ ਉਹ ਸਾਰਾ ਚੱਕਣਾ ਪਿਆ ਉੱਥੋਂ। ਅਤੇ ਮੇਰਾ ਮਨ ਤਾਂ ਨਹੀਂ ਸੀ ਕਰਦਾ, ਪਰ ਫਿਰ ਵੀ ਮੈਂ ਵਾਹਿਗੁਰੂ ਨੂੰ ਕਿਹਾ ਵੀ ਮੈਨੂੰ ਮਾਫ ਕਰਿਓ, ਪਰ ਮੈਂ ਫਿਰ ਵੀ ਚੱਕਿਆ, ਚੱਕਣਾ ਤਾਂ ਪੈਣਾ ਹੀ ਸੀ ਚਲੋ। ਫਿਰ ਉੱਥੋਂ ਆਪਾਂ ਚੱਕਤਾ ਸਾਰਾ ਆਲ੍ਹਣਾ ਅਤੇ ਪਰ ਬੁਰਾ ਵੀ ਲੱਗੀ ਜਾਂਦਾ ਸੀਗਾ, ਹੁਣ ਕੀ ਕਰਦੇ ਹੈ ਨਾ, ਮਜਬੂਰੀ ਸੀਗੀ। ਇਹਨਾਂ ਨੇ ਧਿਆਨ ਨਹੀਂ ਦਿੱਤਾ, ਮੈਂ ਹੈਰਾਨ ਵੀ ਇੰਨੇ ਜ਼ਿਆਦਾ ਉਹਨਾਂ ਨੇ ਇਕੱਠੇ ਕਰ ਲਏ ਅਤੇ ਵੀ ਇਹਨਾਂ ਨੂੰ ਇੱਕ ਵਾਰੀ ਵੀ ਧਿਆਨ 'ਚ ਨਹੀਂ ਆਇਆ ਹੈ ਨਾ ਵੀ ਕਬੂਤਰ ਆਉਂਦੇ ਆ ਜਾਂ ਕੁਛ ਵੀ, ਅਤੇ ਵੀ ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ ਹੈਗਾ। ਜਦੋਂ ਆ ਕੇ ਦੇਖਿਆ, ਮਤਲਬ ਆਲਰੇਡੀ ਇਹਨਾਂ ਨੂੰ ਪਤਾ ਲੱਗ ਚੁੱਕਿਆ ਸੀ, ਫਿਰ ਬਾਅਦ 'ਚ ਮੈਂ ਚੱਕਿਆ, ਇਹਨਾਂ ਨੇ ਦੇਖ ਕੇ ਵੀ ਨਹੀਂ ਚੱਕਿਆ ਵੀ ਉੱਥੋਂ ਪੰਛੀ ਆਪਦਾ ਨਾ ਮਤਲਬ ਜਗ੍ਹਾ ਬਦਲ ਲਵੇ। ਅਤੇ ਚਲੋ ਬਾਕੀ ਦਰਖਤ ਦਰੁਖਤ ਤਾਂ ਹੈ ਨਹੀਂ ਨਾ ਯਾਰ ਅੱਜ ਕੱਲ੍ਹ, ਤਾਂ ਹੀ ਸਾਰੇ ਮਤਲਬ ਪੰਛੀ ਵੀ ਜਿੱਥੇ ਮਰਜ਼ੀ ਆਲ੍ਹਣਾ ਪਾ ਲੈਂਦੇ ਆ। ਅੱਗੇ ਨਾ ਦਰਖਤਾਂ 'ਤੇ ਪਾਉਂਦੇ ਹੁੰਦੇ ਸੀਗੇ ਅਤੇ ਅੱਜ ਕੱਲ੍ਹ ਰੈਡੀਮੇਡ ਉਹ ਨੈਸਟ ਜਿਹੇ ਵੀ ਲਾ ਰਹੇ ਆ, ਮਤਲਬ ਲੱਕੜਾਂ ਵਗੈਰਾ ਦਾ, ਅਤੇ ਉਹ ਆਪਾਂ ਲਾ ਤਾਂ ਦਿੰਦੇ ਹਾਂ, ਉਹਦੇ ਵਿੱਚ ਉਹਨਾਂ ਨੂੰ ਨਹੀਂ ਹਵਾ ਪੈਂਦੀ ਵਿਚਾਰਿਆਂ ਨੂੰ। ਅਤੇ ਮਤਲਬ ਉਹ ਵੀ ਆਪਾਂ ਨੂੰ ਹਵਾਦਾਰ ਲਾਉਣੇ ਚਾਹੀਦੇ ਨੇ ਜੇ ਆਪਾਂ ਲਾਉਂਦੇ ਹਾਂ ਤਾਂ ਕਦੇ ਵੀ। ਅਤੇ ਉਹਨਾਂ ਦੇ ਵਿੱਚ ਹਵਾ ਨਹੀਂ ਨਾ ਪੈਂਦੀ, ਉਦੋਂ ਬਹੁਤ ਔਖਾ ਹੋ ਜਾਂਦਾ ਪੰਛੀਆਂ ਨੂੰ, ਕਿਉਂਕਿ ਜਿਹੜੇ ਦੂਜੇ ਆਲ੍ਹਣੇ ਹੁੰਦੇ ਨੇ ਉਹਨਾਂ ਦੇ ਵਿੱਚ ਹਵਾ ਵੀ ਪੈਂਦੀ ਹੈ, ਬਿਲਕੁਲ ਸੇਫ ਹੁੰਦੇ ਨੇਗੇ, ਅਤੇ ਦੂਜੇ ਦੇ ਵਿੱਚ ਵੀ ਸੇਫ ਤਾਂ ਹੁੰਦਾ ਪਰ ਹਵਾ ਨਹੀਂ ਪੈਂਦੀ, ਬਸ ਇਹੀ ਵਜ੍ਹਾ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਸੋ ਜੇ ਵੀਡੀਓ ਚੰਗੀ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਭ ਤੋਂ ਪਹਿਲਾਂ ਵੀਡੀਓ ਦੇਖਣ ਦੇ ਲਈ ਬੈਲ ਆਈਕਨ ਦੱਬ ਦਿਆ ਕਰੋ। ਸੋ ਸਤਿ ਸ਼੍ਰੀ ਅਕਾਲ ਜੀ।